ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ ਵਿੱਚ ਅੱਜ ਆਪਾਂ 30 ਮਾਰਚ ਪੰਜਾਬ ਦੇ ਦਿਨ ਦੇ ਮੌਸਮ ਦੀ ਗੱਲ ਕਰਾਂਗੇ, ਕਿਹਨਾਂ ਇਲਾਕੇ 'ਚ ਭਾਰੀ ਮੀਂਹ ਤੇ ਤਕੜੀ ਹਨੇਰੀ ਚੱਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਿਓ ਤੇ ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 7 ਵਜੇ ਦੀਆਂ ਪੰਜਾਬ ਦੇ ਸਵੇਰ ਦੇ ਲਾਈਵ ਸੈਟ ਤਸਵੀਰਾਂ ਜਿਸ ਤੋਂ ਆਪਣੇ ਪੰਜਾਬ 'ਚ ਜੋ ਭਾਰੀ ਸਿਸਟਮ ਬਣਿਆ ਹੋਇਆ ਹੈ, ਹਾਲੇ ਵੀ ਪੰਜਾਬ ਦੇ ਕਾਫੀ ਅੱਧੇ ਤੋਂ ਜ਼ਿਆਦਾ ਇਲਾਕਿਆਂ 'ਚ ਬਣਿਆ ਹੋਇਆ ਹੈ, ਜਿਸ ਕਾਰਨ ਆਪਣੇ ਆਉਂਦੇ ਘੰਟਿਆਂ ਵਿੱਚ ਵੀ ਹਾਲੇ ਪੰਜਾਬ ਦੇ ਮੀਂਹ ਕਣੀ ਦੇ ਆਸਾਰ ਇਸੇ ਤਰ੍ਹਾਂ ਬਰਕਰਾਰ ਰਹਿਣਗੇ ਅੱਧੇ ਤੋਂ ਜ਼ਿਆਦਾ ਭਾਗਾਂ ਵਿੱਚ। ਬਾਕੀ ਤੁਸੀਂ ਹੁਣ ਦੇਖ ਸਕਦੇ ਹੋ ਆਪਣੇ ਕਾਫੀ ਜ਼ਿਆਦਾ ਜੋ ਆਪਣੇ ਮਾਲਵੇ ਦੇ ਭਾਗ ਹੋ ਗਏ, ਇਹਨਾਂ ਵਿੱਚ ਵੀ ਕਾਫੀ ਮੱਧ ਭਾਗ ਜੋ ਪੰਜਾਬ ਦੇ, ਇਹਨਾਂ ਵਿੱਚ ਕਾਫੀ ਭਾਰੀ ਮੀਂਹ ਦੇਖਣ ਨੂੰ ਮਿਲ ਰਿਹਾ ਕਾਫੀ ਸਾਰੇ ਇਲਾਕਿਆਂ ਵਿੱਚ। ਤੁਸੀਂ ਦੇਖ ਸਕਦੇ ਹੋ ਹੁਣ ਕਾਫੀ ਇਲਾਕੇ 'ਚ ਭਾਰੀ ਮੀਂਹ ਦੇਖਣ ਨੂੰ ਮਿਲਿਆ ਤੇ ਹਵਾ ਵੀ ਕਾਫੀ ਵੱਡੇ ਪੱਧਰ 'ਤੇ ਦੇਖਣ ਨੂੰ ਮਿਲੀ। ਕਾਫੀ ਸਾਰੇ ਇਲਾਕੇ 'ਚ ਗੜੇਮਾਰੀ ਵੀ ਦੇਖਣ ਨੂੰ ਮਿਲੀ। ਗੜੇਮਾਰੀ ਤਸਵੀਰਾਂ ਵੀ ਮੂਹਰੇ ਆ ਰਹੀਆਂ ਹਨ, ਉਹ ਵੀ ਤੁਹਾਨੂੰ ਆਪਾਂ ਵੀਡੀਓ ਬਣਾ ਕੇ ਦੱਸਾਂਗੇ। ਕਾਫੀ ਇਲਾਕੇ 'ਚ ਗੜੇਮਾਰੀ ਵੀ ਦੇਖਣ ਨੂੰ ਮਿਲੀ ਮੋਟੀ, ਕਿਸਾਨ ਵੀਰਾਂ ਦਾ ਕਾਫੀ ਵੱਡੇ ਪੱਧਰ 'ਤੇ ਨੁਕਸਾਨ ਦੇਖਣ ਨੂੰ ਮਿਲਿਆ। ਤੁਸੀਂ ਦੱਸਦੇ ਹੁਣ ਇੱਧਰਲੇ ਸਾਈਡ ਹੋ ਗਿਆ ਆਪਣੇ ਹੁਸ਼ਿਆਰਪੁਰ, ਕਪੂਰਥਲਾ ਵਾਲੇ ਭਾਗ, ਇਹਨਾਂ ਵਿੱਚ ਹਲੇ ਸਿਸਟਮ ਬਣਿਆ ਹੋਇਆ। ਜਾਂ ਆਪਣੇ ਇੱਧਰਲੇ ਭਾਗ ਹੋ ਗਿਆ ਅੰਮ੍ਰਿਤਸਰ ਦੇ, ਇਹ ਥੋੜ੍ਹੇ ਸਾਫ਼ ਹੋ ਚੁੱਕੇ ਹਨ ਸਿਸਟਮ, ਕਿਉਂਕਿ ਗਾਂਹ ਨੂੰ ਇੱਦਾਂ ਗਾਂਹ ਨੂੰ ਵੱਧ ਰਿਹਾ ਹੈ, ਜਿਸ ਕਾਰਨ ਆਪਣੇ ਆਉਂਦੇ ਘੰਟਿਆਂ ਵਿੱਚ ਇਹਨਾਂ ਵਿੱਚ ਮੌਸਮ ਸਾਫ਼ ਹੁੰਦਾ ਜਾਊਗਾ। ਇੱਧਰ ਮੌਸਮ, ਇੱਧਰ ਮੀਂਹ ਕਣੀ ਦੇ ਆਸਾਰ ਬਣੇ ਰਹਿਣਗੇ। ਆਪਣੇ 11-12 ਦੇ ਕਰੀਬ, 11-12 ਵਜੇ ਤੋਂ ਬਾਅਦ ਸਿਸਟਮ ਪੰਜਾਬ ਵਿੱਚੋਂ ਕ੍ਰੋਸ ਕਰ ਜਾਊਗਾ ਤੇ ਫਿਰ ਇੱਕ ਨਵਾਂ ਸਿਸਟਮ ਆਪਣੇ ਸ਼ਾਮਾਂ ਨੂੰ ਫੇਰ ਆਊਗਾ, ਜਿਸ ਦਰਮਿਆਨ ਆਪਣੇ ਪੰਜਾਬ ਦੇ ਕਾਫੀ ਇਲਾਕੇ 'ਚ ਫਿਰ ਭਾਰੀ ਮੀਂਹ ਤੇ ਭਾਰੀ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਥੱਲੇ ਹੁਣ ਜਿਹੜੇ ਆਪਣੇ ਆਹ ਭਾਗ ਹੋ ਗਏ ਮੇਨ ਫਿਰੋਜ਼ਪੁਰ, ਫਰੀਦਕੋਟ, ਮੋਗਾ, ਲੁਧਿਆਣਾ, ਆਪਣੇ ਫਤਿਹਗੜ੍ਹ ਸਾਹਿਬ, ਬਰਨਾਲੇ ਦੇ ਭਾਗ ਹੋ ਗਏ, ਰੂਪਨਗਰ, ਮੋਹਾਲੀ ਹੋ ਗਿਆ। ਇਹਨਾਂ ਭਾਗਾਂ ਵਿੱਚ ਆਪ ਨੂੰ ਆਉਂਦੇ ਹਲੇ ਕਾਫੀ ਆਪਣੇ ਹਲੇ ਕਾਫੀ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਇਹਨਾਂ ਦੇ ਭਾਗਾਂ ਵਿੱਚ ਥੋੜ੍ਹੇ ਬਹੁਤੇ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਜ਼ਿਆਦਾ ਬੱਦਲਵਾਈ ਇੱਧਰ ਬਣੀ ਹੋਈ ਹੈ, ਜਿਸ ਦਰਮਿਆਨ ਆਪਣੇ ਇਹਨਾਂ ਦੇ ਥੋੜ੍ਹਾ ਜ਼ਿਆਦਾ ਮੀਂਹ ਦੇਖਣ ਨੂੰ ਮਿਲ ਸਕਦਾ। ਹੋਰ ਜਿੱਦਾਂ ਹੀ ਮੌਸਮ ਵਿਭਾਗ ਵੱਲੋਂ ਕੋਈ ਨਵੀਂ ਰਿਪੋਰਟ ਆਊਗੀ, ਦੁਪਹਿਰ ਨੂੰ ਜਿੱਦਾਂ ਵੀ ਨਵੀਂ ਰਿਪੋਰਟ ਆਊਗੀ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਬਾਕੀ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ, ਅੱਜ ਆਪਣੇ ਹਾਲੇ ਅੱਧੇ ਭਾਗਾਂ ਵਿੱਚ ਪੰਜਾਬ ਦੇ ਮੀਂਹ ਕਣੀ ਦੇ ਸਾਡੇ ਬਣਨਗੇ, ਹਲਕੇ ਤੋਂ ਦਰਮਿਆਨਾ, ਥੋੜ੍ਹੇ ਬਹੁਤੇ ਇਲਾਕੇ 'ਚ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ। ਤੇ ਬਾਕੀ ਆਉਂਦੇ ਘੰਟਿਆਂ 'ਚ ਮੌਸਮ ਥੋੜ੍ਹਾ ਥੋੜ੍ਹਾ ਸਾਫ਼ ਹੁੰਦਾ ਜਾਊਗਾ, ਹੌਲੀ ਹੌਲੀ ਸਿਸਟਮ ਅੱਗੇ ਅੱਗੇ ਨੂੰ ਕ੍ਰੋਸ ਕਰਦਾ ਜਾਊਗਾ। ਬਾਕੀ ਅੱਜ ਦੇ ਵਿੱਚ ਨਹੀਂ, ਜਿੱਦਾਂ ਹੀ ਮੌਸਮ ਵਿਭਾਗ ਵੱਲੋਂ ਕੋਈ ਨਵੀਂ ਰਿਪੋਰਟ ਆਊਗੀ, ਮੀਂਹ ਕਣੀ ਥੋੜ੍ਹਾ ਵੱਧਦੇ ਹਨ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।